ਇੱਕੋ ਜੀ ਇਹ ਜਿਹੜਾ ਰੋਡ ਚੱਲ ਰਿਹਾ ਨੇ ਇਸ ਵੇਲੇ ਬਾਬੇ ਦੇ ਮੇਲੇ ਦਾ ਪੂਰਾ ਜੋਰ ਆ ਸਗਰਾ ਤੋਂ ਬਾਬੇ ਦੇ ਮੇਲੇ ਚੱਲ ਪਾਣੇ ਇੱਥੇ ਜਿਆਦਾ ਲੇਕਿਨ ਫਿਰ ਵੀ ਸਰਕਾਰ ਨੂੰ ਇਹ ਨਹੀਂ ਹੋਇਆ ਜੀ ਤੇ ਰੋਡ ਦਾ ਕੋਈ ਸੁਧਾਰ ਕਰੀਏ ਉਸ ਟਾਈਮ ਪਹਿਲਾਂ 4 ਜਾਂ 5 ਮਹੀਨੇ ਪਹਿਲਾਂ ਇੱਕ ਕਾਰ ਇਸ ਖਾਈ ਦੇ ਵਿੱਚ ਡਿੱਗੀ ਸੀਗੀ ਔਰ ਜਨਾਨੀ ਦੀ ਉੱਤੇ ਮੌਕੇ ਦੀ ਔਨ ਦੀ ਸਪੋਰਟ ਡੈਥ ਹੋ ਗਈ ਸੀਗੀ ਠੀਕ ਹੈ ਜੀ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੂੰ ਕੋਈ ਇਸ ਚੀਜ਼ ਦਾ ਅਮਲ ਨਹੀਂ ਹੋਇਆ ਤੇ ਅਸੀਂ ਰੋਡ ਦਾ ਸੁਧਾਰ ਕਰੀਏ ਹੋਣ ਤੋਂ ਬਾਅਦ ਇੱਥੇ ਕੋਈ ਰਿਪੇਅਰ ਕੀਤੀ ਗਈ ਕੋਈ ਰਿਪੇਅਰ ਨਹੀਂ ਹੋਈ ਜੀ ਹਲੇ ਤੱਕ ਉਹ ਤੋਂ ਜ਼ਿਆਦਾ ਹੋਰ ਲੂੰਗੇ ਖੱਡੇ ਪੈ ਗਏ ਆ ਜੀ ਤਾਂ ਹੁਣ ਫੇ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ ਜਾਂ ਰੋਡ ਦਾ ਸੁਧਾਰ ਕਰੋ ਠੀਕ ਹੈ ਨੈਸ਼ਨਲ ਹਾਈਵੇ ਬਣਾਇਆ 4 ਲੇਨ ਬਣਾਣਾ ਕੁਝ ਵੀ ਬਣਾਣਾ ਉਹ ਤੋਂ ਪਹਿਲਾਂ ਵੀ ਥੋੜੀ ਰਿਪੇਅਰ ਕੀਤੀ ਜਾਵੇ ਜਿਹੜੇ ਆਣ ਜਾਣ ਵਾਲੀਆਂ ਸੰਗਤਾਂ ਨੂੰ ਥੋੜੀ ਰਾਹਤ ਮਿਲੇ ਇਹ ਤੇ ਆ ਦੇਖੋ ਤੁਸੀਂ ਆਨ ਦੀ ਸਪੋਟ ਆ ਕਿੰਨਾ ਖੱਡਾ ਦੇਖੋ ਗੱਡੀ ਆ ਰਹੀ ਆ ਫਿਰ ਵੀ ਲੇਕਿਨ ਕੋਈ ਵੀ ਪ੍ਰਸ਼ਾਸਨ ਜਾਂ ਸਰਕਾਰ ਇਹ ਚੀਜ਼ ਨੂੰ ਨਹੀਂ ਸੋਚਦੀ ਤੇ ਜਾਨਾਂ ਬੜੀਆ ਕੀਮਤੀ ਆ ਲੇਕਿਨ ਇਹ ਆਵਾਗਾਤੇ ਜਾ ਰਹੀਆਂ ਆ ਅੱਜ ਵੀ ਇੰਨਾ ਡੂੰਘਾ ਟੋਆ ਜੀ ਦੇਖੋ ਜਦੋਂ ਗੱਡੀ ਇਹਦੇ ਵਿੱਚ ਗੋਡੇ ਪਾਵੇ ਫਿਰ ਕਿਸੇ ਦਾ ਬਚਣਾ ਮੁਸ਼ਕਿਲ ਆ ਬਿਲਕੁਲ ਕਾਰ ਨੇ ਦੋ ਪਾਰਟੀਆਂ ਖਾ ਕੇ ਇਹਦੇ ਵਿੱਚ ਡਿਗੀ ਔਰ ਲੇਡੀਜ਼ ਦੀ ਮੌਕੇ ਨੇ ਡੈਥ ਹੋ ਗਈ ਦੋਨੋਂ ਹਸਬੰਡ ਔਰ ਵਾਈਫ ਸੀਗੇ ਦੋਨੋਂ ਜਣੇ ਠੀਕ ਆ ਜੀ ਬਾਕੀ ਗਵਰਨਮੈਂਟ ਨੂੰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਆ ਤੇ ਇਹਦਾ ਕੁਝ ਕਰੋ ਰੋਡ ਦਾ ਕੁਝ ਕਰੋ ਲੇਕਿਨ ਫਿਲਹਾਲ ਤਾਂ ਕੋਈ ਨਹੀਂ ਹੋ ਰਿਹਾ ਦੇਖੋ ਜੀ ਹੁਣ ਜਿਹੜੀਆਂ ਅ ਅੱਜਕੱਲ ਬਾਬੇ ਬਾਲਕਨ ਰਾਜ ਜੀ ਦਾ ਮੇਲਾ ਜਿਹੜਾ ਸੰਗਰਾਂਦ ਤੋਂ ਚੱਲਣਾ ਸ਼ੁਰੂ ਹੋ ਰਿਹਾ ਸ਼ੁਰੂ ਹੋ ਵੀ ਚੁੱਕਿਆ ਆ ਪਰ ਰੋਡ ਦੀ ਹਾਲਤ ਤੁਸੀਂ ਦੇਖ ਸਕਦੇ ਆ ਕਿੰਨੇ ਡਿੰਗੇ ਟੋਏ ਜਿਹੜੇ ਪਏ ਹੋਏ ਆ ਸਰਕਾਰ ਨੂੰ ਵੀ ਕਈ ਵਾਰੀ ਇਹ ਖਬਰ ਵੀ ਪਹਿਲਾਂ ਕਈ ਵਾਰ ਲੱਗ ਚੁੱਕੀ ਆ ਸਾਡੇ ਸਰਪੰਚ ਸਾਹਿਬ ਅਮਰਜੀਤ ਮੰਗਾ ਸੀਗੇ ਉਹਨੇ ਵੀ ਇਹ ਖਬਰ ਲਈ ਚੱਕ ਸਾਧੂ ਤੋਂ ਜੀ ਉਨੀ ਥੋੜੀ ਮਿੱਟੀ ਪਾ ਕੇ ਆ ਥੋੜਾ ਬਰਾਬਰ ਕੀਤਾ ਸੀਗਾ ਤੇ ਹੁਣ ਉਹ ਮਿੱਟੀ ਵੀ ਕਿੰਨਾ ਚਿਰ ਟਿਕੂਗੀ ਜੀ ਇਸ ਲਈ ਉਨੀ ਵੀ ਕਾਫੀ ਵਾਰ ਇਹ ਖਬਰ ਲਈ ਆ ਜਾਂ ਦਿੱਤੀ ਆ ਆਪਣੇ ਆਸਥਾ ਸਹਿਬਾ ਨੂੰ ਲੇਕਿਨ ਕਿਸੇ ਨੇ ਵੀ ਇਸ ਚੀਜ਼ ਦਾ ਅਮਲ ਨਹੀਂ ਹੋਇਆ ਕਿ ਇੱਥੇ ਹਾਸੇ ਕਿਸ ਤਰ੍ਹਾਂ ਹਾਸੇ ਹੁਣੇ 4-5 ਮਹੀਨੇ ਪਹਿਲਾਂ ਇੱਕ ਕਾਰ ਡਿੱਗੀ ਸੀਗੀ ਜੀ ਇੱਥੇ ਇਹ ਪੁਆਇੰਟ ਤੇ ਔਰ ਔਨ ðiਸ ਬੋਰਡ ਮੌਕੇ ਨਾ ਲੇਡੀ ਜਿਹੜੀ ਸੀ ਉਹਦੀ ਡੈਥ ਹੋ ਗਈ ਸੀਗੀ ਦੋਨੋਂ ਹਸਬੰਦ ਵਾਈਫ ਸੀਗੇ ਗੱਡੀ ਔਰ ਜ਼ਰੂ ਕਰਾਸ ਲੱਗੀ ਕਰਨਾ ਸੜਕ ਨਹੀਂ ਸੀ ਜਿਆਦਾ ਮੋੜੋ ਜਾਂ ਕੁਝ ਗੱਡੀ ਆ ਗਈ ਕੁਝ ਵੀ ਕਾਰਨ ਹੋ ਗਿਆ ਲੇਕਿ ਰੋਡ ਜਿਆਦਾ ਟੁੱਟਾ ਹੋਣ ਕਰਕੇ ਉਹਦੀ ਜਾਨ ਚਲੀ ਗਈ ਗੱਡੀ ਖਾਲੀ ਚ ਡੇ ਪਈ ਸੀ ਗੱਡੀ ਖਾਲੀ ਚ ਡਿੱਗ ਪਈ ਸੀ ਜੀ ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਜੀ ਅੱਗੇ ਜਿਹੜਾ ਆ ਰੋਡ ਦਾ ਕੋਈ ਪ੍ਰੋਸੀਜਰ ਚੱਲ ਰਿਹਾ ਸ਼ਾਇਦ ਫੋਰ ਲਾਈਨ ਬਾਲਣੇ ਦਾ ਪਰ ਉਹਨੂੰ ਪਤਾ ਨਹੀਂ ਕਿੰਨੇ ਸਾਲ ਲੱਗਣੇ ਆ ਇਸ ਤੋਂ ਪਹਿਲਾਂ ਥੋੜੀ ਰੋਡ ਦੀ ਰਿਪੇਅਰ ਹੋਵੇ ਆ ਜਿਹੜੇ ਅੰਨੇ ਅੰਨੇ ਡੂੰਘੇ ਖੱਡੇ ਇਹ ਹੈਗੇ ਆ ਇਹਦੀ ਰਿਪੇਅਰ ਹੋਵੇ ਉਹ ਤੋਂ ਜਿਹੜੇ ਐਨਐਨਏ ਟਿੱਪਰ ਭਰ ਕੇ ਰੇਤਾ ਤੇ ਆ ਰਹੇ ਆ ਉਹਨਾਂ ਲਈ ਵੀ ਖਤਰਾ ਆ ਜੇ ਕਿਸੇ ਤੇ ਡੇਗਿਆ ਤਾਂ ਵੀ ਜੇ ਆਪ ਪਲਟ ਗਿਆ ਤਾਂ ਵੀ ਤੇ ਇਹਦੀ ਮੰਗ ਇਹ ਹੀ ਆ ਜੀ ਇਹਦੀ ਰੋਡ ਦੀ ਰਿਪੇਅਰ ਕੀਤੀ ਜਾਵੇ ਜਿਹੜੇ ਸਾਈਡ ਦੇ ਖੱਡੇ ਵਗੈਰਾ ਪਏ ਹੋਏ ਆ ਉਹਨਾਂ ਤੇ ਮਿੱਟੀ ਪਾਈ ਜਾਵੇ ਤਾਂ ਕਿ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ ਤੁਸੀਂ ਲੋਕਲ ਨੂੰ ਆ ਇਥੋਂ ਰੋਡ ਇਹ ਕਿੰਨਾ ਚੱਲ ਰਿਹਾ ਜੀ ਰੋਡ ਬਹੁਤ ਚੱਲ ਰਿਹਾ ਜੀ ਘਟੋ ਘਟੇ ਜ਼ਿਆਦਾ ਨਹੀਂ ਤਾਂ ਤੁਸੀਂ ਇਸ ਵੇਲੇ ਤਾਂ 5 10 20 ਹਜ਼ਾਰ ਬੰਦਾ ਤਾਂ ਰੋਜ਼ ਲੰਘ ਰਿਹਾ ਆ ਪਰ ਜੇ ਹਿਸਾਬ ਨਾਲ ਮੇਲੇ ਦੀ ਪੋਜੀਸ਼ਨ ਹੁੰਦੀ ਆ ਜੀ 2-3 ਲੱਖ ਬੰਦਾ ਰੋਜ਼ ਇੱਥੋਂ ਸਧਾਲੂ ਜਿਹੜਾ ਬਾਬਾ ਬਾਲਕਨਾਥ ਦੇ ਪੀਰ ਨਗਾਹੇ ਮੱਥਾ ਟੇਕਣ ਜਾਂਦਾ ਜੀ। ਇਹ ਹੋਰ ਤੁਸੀਂ ਕੀ ਮੰਗ ਕਰਦੇ ਆ ਜੀ? ਮਾਗ ਇਹ ਹੀ ਆ ਜੀ ਰੋਡ ਦੀ ਰਿਪੇਅਰ ਕੀਤੀ ਜਾਵੇ। 5-6 ਦਿਨ ਅਜੇ ਤਾਂ ਮੇਲਾ ਵੈਸੇ ਚੱਲੂ ਆ ਜਿਹੜਾ ਸੰਗਰਾਂ ਦੇ ਵਿੱਚ ਬਹੁਤੇ ਨਾਅ ਸੇ ਜਿਹੜੇ ਸੈੱਡਾਂ ਦੇ ਖੱਡੇ ਆ ਉਹਨਾਂ ਤੇ ਥੋੜੀ ਮਿੱਟੀ-ਮੁੱਟੀ ਪਾ ਕੇ ਉਹਨੂੰ ਬਰਾਬਰ ਤਾਂ ਕੀਤਾ ਜਾਵੇ ਨਾ। ਸਾਈਡ ਦੇਣ ਲਈ ਵੀ ਬਿਲਕੁਲ ਜਗ੍ਹਾ ਹੈ ਨਹੀਂ ਰੋਡ ਦੇ ਉੱਤੇ ਜੀ। ਬਿਲਕੁਲ।